ਪੁਲਿਸ ਨੇ ਗ੍ਰਿਫਤਾਰ ਕਰ ਲਿਆ ਆ ਔਰ ਬੇਲ ਮਿਲਣ ਤੋਂ ਵੀ ਕਹਿੰਦੇ ਆ ਕਿ ਮਨਾ ਹੋ ਗਿਆ ਔਰ ਇਹ ਬਹੁਤ ਵੱਡੀ ਖਬਰ ਹੈ। ਇਸ ਸਮੇਂ ਹਨੀ ਸੇਠੀ ਤੇ ਪ੍ਰਿੰਕਲ ਦੀ ਦੋਵਾਂ ਦੀ ਸੁਲ੍ਹਾ ਹੁੰਦੀ ਹੈ ਔਰ ਸੁਲ੍ਹਾ ਹੋਣ ਤੋਂ ਬਾਅਦ ਇਹ ਵੱਡੀ ਅਪਡੇਟ ਹੈ ਕਿ ਪ੍ਰਿੰਕਲ ਦੀ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਮਾਮਲਾ ਕਹਿੰਦੇ ਨੇ ਹਥਿਆਰ ਹਥਿਆਰਾਂ ਦੇ ਨਾਲ ਸੰਬੰਧਿਤ ਹੈ ਔਰ ਕਿਉਂਕਿ ਥੋੜੇ ਦਿਨ ਪਹਿਲਾਂ ਇਹ ਖਬਰ ਬਣੀ ਸੀ ਕਿ ਪ੍ਰਿੰਕਲ ਤੇ ਹਨੀ ਸੇਠੀ ਦੀ ਸੁਲ੍ਹਾ ਹੋਈ ਹੈ ਔਰ ਅੱਜ ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਸਾਡੇ ਨਾਲ ਸਾਡੇ ਜਿਹੜੇ ludhiana ਤੋਂ ਬਿਊਰੋ ਨੇ ਨਰਿੰਦਰ ਜੀ, ਉਹ ਜੁੜੇ ਨੇ, ਉਹਨਾਂ ਉਹਨਾਂ ਤੋਂ ਪੁੱਛਦੇ ਆ ਵੀ ਇਹ ਮਾਮਲਾ ਕੀ ਹੈ, ਅਸਲ ਦੇ ਵਿੱਚ ਗੱਲਬਾਤ ਕੀ ਹੈ। ਮਹਿੰਦਰ ਜੀ, ਇਹ ਗੱਲਬਾਤ ਕੀ ਹੈ? ਪ੍ਰਿੰਕਲ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਕਹਿੰਦੇ ਨੇ ਕਿ ਬੇਲ ਵੀ ਨਹੀਂ ਨਹੀਂ ਮਿਲ ਰਹੀ।
ਅਹ ਬਿਲਕੁਲ, ਦੇਖੋ, ਇਹ ਜਿਹੜਾ ਮਾਮਲਾ ਵਾ, ਅਹ, ਇਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਪ੍ਰਿੰਕਲ ਵੱਲੋਂ ਪਾਈ ਗਈ ਸੀ, ਜਿਸ ਵਿੱਚ ਹਥਿਆਰ ਦਿਖਾਏ ਗਏ ਸੀਗੇ, ਤਾਂ ਉਸ ਨੂੰ ਲੈ ਕੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਗ੍ਰਿਫਤਾਰੀ ਕੀਤੀ ਹੈ। ਦੱਸਦੇ ਕਿ ਪ੍ਰਿੰਕਲ ਆਪਣੇ ਇੱਕ ਪੁਰਾਣੇ ਕੇਸ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ੀ ਤੇ ਆਇਆ ਸੀ, ਉਸ ਦੌਰਾਨ ਹੀ ਉਸ ਦੀ ਜਿਹੜੀ ਉੱਥੇ ਅਹ, ਗ੍ਰਿਫਤਾਰੀ ਜਿਹੜੀ ਹੈ ਕੀਤੀ ਗਈ ਹੈ। ਫਿਲਹਾਲ ਪੁਲਿਸ ਉਸ ਤੋਂ ਪੁੱਛ ਪੜਤਾਲ ਕਰ ਰਹੀ ਆ, ਅਹ, ਹਥਿਆਰਾਂ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਜਾ ਰਹੀ ਆ। ਅਹ, ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਸ ਦਾ ਜਿਹੜਾ ਵਾ ਹੁਣ ਮੈਡੀਕਲ ਜਿਹੜਾ ਵਾ ਕਰਾਇਆ ਜਾਵੇਗਾ, ਉਸ ਤੋਂ ਬਾਅਦ ਉਸ ਦੀ ਜਿਹੜੀ ਪੁੱਛਗਿੱਛ ਕੀਤੀ ਜਾਵੇਗੀ।
ਓਕੇ, ਮੈਂ ਹੁਣੇ ਦੇਖ ਰਿਹਾ ਸੀਗਾ ਕਿ ਉਹਨਾਂ ਦੇ ਵਕੀਲ ਗੱਲ ਕਰ ਰਹੇ, ਕਹਿੰਦੇ ਨੇ ਕਿ ਉਹਨਾਂ ਦੀ ਬੇਲ ਜਿਹੜੀ ਹੈ ਉਹ ਵੀ ਰੱਦ ਕਰ ਦਿੱਤੀ ਗਈ ਹੈ। ਬਿਲਕੁਲ ਸਹੀ ਹੈ?
ਅਹ ਬਿਲਕੁਲ, ਦੇਖੋ, ਹਾਲੇ ਹਾਂ ਜੋ ਅਹ, ਹਾਲੇ ਤੱਕ ਜਿਹੜੀ ਆ ਜੋ ਉਹਨਾਂ ਵਕੀਲ ਵੱਲੋਂ ਜਿਹੜਾ ਦੱਸਿਆ ਗਿਆ ਕਿ ਅਹ, ਜਿਹੜੀ ਉਹਨਾਂ ਦੀ ਬੇਲ ਆ ਰਿਜੈਕਟ ਕਰ ਦਿੱਤੀ ਗਈ ਆ, ਹੁਣ ਉਹਨਾਂ ਨੂੰ ਪੁੱਛ ਪੜਤਾਲ ਲਈ ਲਿਜਾ- ਲਿਜਾਂਦਾ ਗਿਆ ਵਾ। ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਖੁਦ ਮੌਕੇ ਤੇ ਮੌਕੇ ਤੇ ਜਿਹੜੇ ਅਦਾਲਤ ਦੇ ਵਿੱਚ ਪਹੁੰਚੇ ਸੀ, ਵੱਡੀ ਗਿਣਤੀ ਦੇ ਵਿੱਚ ਪੁਲਿਸ ਪੁਲਿਸ ਪਹੁੰਚੀ ਸੀ, ਜਿਸ ਵਕਤ ਅਹ, ਜਿਹੜੀ ਪ੍ਰਿੰਕਲ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਜੀ। ਇਹ ਹਨੀ ਸੇਠੀ ਦੇ ਨਾਲ ਨਰਿੰਦਰ ਜੀ ਇਹਨਾਂ ਦੀ ਸੁਲ੍ਹਾ ਹੁੰਦੀ ਹੈ, ਇਹ ਉਸ ਤੋਂ ਬਾਅਦ ਇੱਕ ਵਾਰ ਦਮ ਮਾਮਲਾ ਨਿਕਲ ਕੇ ਆ ਗਿਆ ਆ ਔਰ ਇਹ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਮੁਸ਼ਕਿਲਾਂ ਜਿਹੜੀਆਂ ਨੇ ਉਹ ਟਲ ਨਹੀਂ ਰਹੀਆਂ?
ਅਹ ਬਿਲਕੁਲ, ਦੇਖੋ, ਅਹ, ਅਹ, ਕੁਝ ਦਿਨ ਪਹਿਲਾਂ ਜਿਹੜੀ ਆ ਹਾਨੀ ਅਹ, ਜਿਹੜਾ ਹਨੀ ਸੇਠੀ ਦੇ ਨਾਲ ਇਸ ਦਾ ਵਿਵਾਦ ਚੱਲ ਰਿਹਾ ਸੀਗਾ, ਉਸ ਦੇ ਮਾਮਲੇ ਦੇ ਵਿੱਚ ਵੀ ਅਹ, ਜਿਹੜਾ ਵਾ ਅਸੀਂ ਦੇਖਿਆ ਕਿ ਜਦੋਂ ਅਦਾਲਤ ਦੇ ਵਿੱਚ ਪ੍ਰਿੰਕਲ ਪੇਸ਼ ਹੋਇਆ ਸੀ ਤਾਂ ਉਸ ਤੇ ਅਹ, ਚਪੇੜਾਂ ਜਿਹੜੀਆਂ ਮਾਰੀਆਂ ਗਈਆਂ ਸੀ ਇੱਕ ਵਕੀਲ ਦੇ ਵੱਲੋਂ। ਤਾਂ ਅਹ, ਉਹ- ਉਸ ਤੋਂ ਬਾਅਦ ਇਹਨਾਂ ਦਾ ਅਹ, ਹਾਲਾਂਕਿ ਅਹ, ਇੱਕ ਦਿਨ ਪਹਿਲਾਂ ਹੀ ਹਾਲਾਂਕਿ ਸਮਝੌਤਾ ਹੋਇਆ ਸੀ, ਦੋਨਾਂ ਦੇ ਵਿੱਚ ਆਪਸੀ ਅਹ, ਅਹ, ਰਜਾਮੰਦੀ ਹੋਈ ਸੀਗੀ। ਤਾਂ ਅੱਜ ਜਦੋਂ ਅਹ, ਇਹ ਕਿਸੇ ਪ- ਪੁਰਾਣੇ ਮਾਮਲੇ ਦੇ ਵਿੱਚ ਜਦੋਂ ਅਹ, ਕੋਰਟ ਦੇ ਵਿੱਚ ਪੇਸ਼ ਹੋਣ ਲਈ ਪਹੁੰਚਿਆ ਹੋਇਆ ਸੀਗਾ, ਅਹ, ਉੱਥੇ ਇਸ ਦੀ ਜਿਹੜੀ ਆ ਪੁਲਿਸ ਵੱਲੋਂ ਅਹ, ਗ੍ਰਿਫਤਾਰੀ ਜਿਹੜੀ ਆ ਕੀਤੀ ਗਈ ਆ। ਪੁਲਿਸ ਇਸ ਮਾਮਲੇ ਦੀ ਸਾਰੀ ਛਾਣਬੀਣ ਜਿਹੜੀ ਆ ਹੁਣ ਕਰ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਜੀ। ਤਾਂ ਹਨੀ ਸੇਠੀ ਨੂੰ ਗ੍ਰਿਫਤਾਰ ਕਰ ਲਿਆ ਔਰ ਮੈਂ ਇਹ ਕਹਿ ਰਿਹਾ ਸੀ ਕਿ ਉਹ ਕਿਸੇ ਹੋਰ ਪੁਰਾਣੇ ਮਾਮਲੇ ਦੇ ਲਈ ਕੋਰਟ ਦੇ ਵਿੱਚ ਆਇਆ ਸੀਗਾ ਤੇ ਉਦੋਂ ਚੱਕਿਆ ਗਿਆ ਆ। ਹਾਲਾਂਕਿ ਬੇਲ ਜਿਹੜੀ ਆ ਉਹ ਵੀ ਮਿਲਣ ਤੋਂ ਇਨਕਾਰ ਕਰ ਦਿੱਤਾ ਗਿਆ ਕਿਉਂਕਿ ਹਥਿਆਰਾਂ ਦਾ ਮਾਮਲਾ ਆ। ਮੁਸ਼ਕਿਲਾਂ ਨਹੀਂ ਘਟ ਰਹੀਆਂ। ਇਹ ਉਹੀ ਲੋਕ ਨੇ ਜਿਹੜੇ ਕਿ ਆਪਣੀਆਂ ਸੁਰਖੀਆਂ ਦੇ ਵਿੱਚ ਸਨ ਜਦੋਂ ਕਿ ਇਹਨਾਂ ਦੀ ਯਾਰੀ ਟੁੱਟਦੀ ਹੈ ਹਨੀ ਸੇਠੀ ਦੇ ਨਾਲ, ਪਰ ਹੁਣ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਗ੍ਰਿਫਤਾਰੀ ਹੋ ਗਈ ਹੈ। ਗ੍ਰਿਫਤਾਰੀ ਤੋਂ ਬਾਅਦ ਬੇਲ ਜਿਹੜੀ